ਅੱਜ ਗੱਲ ਹੋਏਗੀ ਸਿਰਫ ਇਹਨਾਂ ਤਿੰਨ ਤਸਵੀਰਾਂ ਦੀ। ਇਹ ਤਿੰਨ ਤਸਵੀਰਾਂ ਸੁਨੰਦਾ ਦੀ ਜ਼ਿੰਦਗੀ ਦੀਆਂ ਆਮ ਤਸਵੀਰਾਂ ਨਹੀਂ ਹੈ, ਬਲਕਿ ਬੇਹੱਦ ਖਾਸ ਨੇ। ਜੀ ਹਾਂ, sunanda sharma ਨੇ ਕੀਤਾ ਹੈ Cannes film festival ਦੇ ਵਿੱਚ ਡੈਬਿਊ ਤੇ ਉੱਥੇ ਜਦ ਪਹੁੰਚੀ ਸੁਨੰਦਾ ਤਾਂ ਪੰਜਾਬੀ ਸੂਟ ਦੇ ਵਿੱਚ ਖੂਬ ਜੱਚ ਰਹੀ ਸੀ। ਇਹ ਤਸਵੀਰਾਂ ਪੋਸਟ ਕਰਦੇ ਹੋਏ sunanda sharma ਨੇ ਲਿਖਿਆ, ਫਤਿਹਗੜ੍ਹ ਚੂੜੀਆਂ ਤੋਂ ਕਾਨਸ, ਆਮ ਜਿਹੇ ਘਰ ਦੀ ਕੁੜੀ ਸੁਪਨੇ ਇੰਨੇ ਖਾਸ ਕਦੋਂ ਤੋਂ ਲੈਣ ਲੱਗ ਪਈ ਪਤਾ ਹੀ ਨਹੀਂ ਲੱਗਿਆ। ਤੁਸੀਂ ਹਮੇਸ਼ਾ ਮੈਨੂੰ ਪਿਆਰ ਤੇ ਇੱਜ਼ਤ ਬਖਸ਼ੀ ਹੈ। ਇਹ ਪੋਸਟ ਤੁਹਾਡੇ ਸਾਰਿਆਂ ਦੇ ਨਾਮ। Sunanda Sharma Cannes film festival ਦੇ ਵਿੱਚ ਸ਼ਾਮਿਲ ਹੋਈ ਤੇ ਉੱਥੇ ਉਸ ਨੇ ਪੰਜਾਬੀ ਲਿਬਾਸ ਹੀ ਅਪਣਾਇਆ। ਆਈਵਰੀ ਸੂਟ ਦੇ ਵਿੱਚ ਸੁਨੰਦਾ ਬੇਹੱਦ ਖਾਸ ਲੱਗ ਰਹੀ ਸੀ। ਓਨੀ ਹੀ ਖਾਸ ਲੱਗ ਰਹੀ ਸੀ ਉਹਨਾਂ ਦੇ ਪਾਈ ਹੋਈ ਨੱਥ ਤੇ ਨਾਲ ਹੀ ਉਹਨਾਂ ਦੀ ਸਮਾਈਲ ਨੇ ਇਹਨਾਂ ਤਸਵੀਰਾਂ ਨੂੰ ਬੇਹੱਦ ਖਾਸ ਬਣਾ ਦਿੱਤਾ। ਕਾਨਸ ਦੇ ਰੈੱਡ ਕਾਰਪੇਟ ਦੇ ਉੱਤੇ ਸੁਨੰਦਾ ਦੀਆਂ ਇਹ ਤਸਵੀਰਾਂ ਕਿਤੇ ਨਾ ਕਿਤੇ ਉਹਨਾਂ ਦੇ ਲਈ ਬੇਹੱਦ ਖਾਸ ਨੇ। ਹੋਰ ਤਾਂ ਹੋਰ ਪੰਜਾਬੀ ਸੂਟ ਦੇ ਵਿੱਚ ਕੁੜੀ ਨੂੰ ਉੱਥੇ ਵੇਖਣਾ ਪੰਜਾਬ ਲਈ ਵੀ ਇੱਕ ਮਾਣ ਜਿਹੀ ਗੱਲ ਹੈ। ਇਹ ਪੰਜਾਬੀ ਕੁੜੀ ਆਪਣੀ ਪਿਆਰੀ ਜਿਹੀ ਸਮਾਈਲ ਦੇ ਨਾਲ ਉੱਥੇ ਵੀ ਸਭ ਦਾ ਦਿਲ ਜਿੱਤਦੀ ਦਿਖ ਰਹੀ ਹੈ। sunanda sharma ਨੇ ਆਪਣੇ ਕਰੀਅਰ ਦੇ ਵਿੱਚ ਕਈ ਹਿੱਟ ਗੀਤ ਦਿੱਤੇ ਨੇ। ਇਸ ਦੇ ਨਾਲ ਨਾਲ ਫਿਲਮਾਂ ਦੇ ਵਿੱਚ ਵੀ ਸੁਨੰਦਾ ਨੇ ਕੰਮ ਕੀਤਾ ਹੈ, ਲੇਕਿਨ ਹਰ ਸਟੈਪ ਜ਼ਿੰਦਗੀ ਦਾ ਬੇਹੱਦ ਇੰਪੋਰਟੈਂਟ ਹੁੰਦਾ ਹੈ ਤੇ ਇਹ ਤਿੰਨ ਤਸਵੀਰਾਂ ਵੀ ਬੇਹੱਦ ਖਾਸ ਨੇ ਤੇ ਸਾਡੇ ਵੱਲੋਂ ਵੀ ਸੁਨੰਦਾ ਨੂੰ ਉਹਨਾਂ ਦੇ ਰੈੱਡ ਕਾਰਪੇਟ ਡੈਬਿਊ ਜੋ ਕਿ ਕਾਨਸ ਦਾ ਸੀ ਉਸ ਦੇ ਲਈ ਵਧਾਈ।